ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਹਾਲਾਤ ਦਿਨੋ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ, ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਲਗਾਤਾਰ ਹੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ ਅਤੇ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। ਐਮਰਜੈਂਸੀ ਤੇ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ, ਪਰ ਇਹਨਾਂ ਐਮਰਜੈਂਸੀ ਤੇ ਹੈਲਪਲਾਈਨ ਨੰਬਰਾਂ ਦੇ ਉੱਤੇ ਜਦੋਂ ਮਦਦ ਦੇ ਲਈ ਫੋਨ ਕੀਤਾ ਜਾਂਦਾ ਹੈ ਤਾਂ ਅੱਗਿਓਂ ਕੀ ਜਵਾਬ ਆਉਂਦਾ ਹੈ ਅਧਿਕਾਰੀਆਂ ਦਾ, ਉਸ ਨੂੰ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਂ ਮਾਮਲਾ ਸਾਹਮਣੇ ਆਇਆ ਹੈ ਕਪੂਰਥਲਾ ਤੋਂ। ਕਪੂਰਥਲਾ ਦੀ ਰਹਿਣ ਵਾਲੀ ਜੋਤੀ ਨਾਂ ਦੀ ਲੜਕੀ ਨੇ ਮਦਦ ਦੇ ਲਈ ਜਦੋਂ ਐਮਰਜੈਂਸੀ ਨੰਬਰ ਦੇ ਉੱਤੇ ਫੋਨ ਲਗਾਇਆ ਤਾਂ ਅੱਗਿਓਂ ਜਵਾਬ ਆਉਂਦਾ ਹੈ ਵੀ ਇਹ ਨੰਬਰ ਤਾਂ ਪਿੰਡਾਂ ਦੇ ਵਿੱਚ ਆਏ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲਈ ਹੈ, ਤੁਸੀਂ ਤਾਂ ਸਿਰਫ ਵਾਹਿਗੁਰੂ ਅੱਗੇ ਅਰਦਾਸ ਹੀ ਕਰੋ। ਤਾਂ ਜੋਤੀ ਨਾਂ ਦੀ ਲੜਕੀ, ਜੋ ਕਿ ਕਪੂਰਥਲਾ ਦੀ ਰਹਿਣ ਵਾਲੀ ਹੈ, ਉਸਦੇ ਘਰ ਦੀ ਛੱਤ ਚੋਰੀ ਸੀ, ਕਿਉਂਕਿ ਲਗਾਤਾਰ ਹੀ ਕਈ ਘੰਟਿਆਂ ਤੋਂ ਬਿਨਾਂ ਰੁਕੇ ਮੀਂਹ ਪੈ ਰਿਹਾ ਹੈ। ਬਾਲਿਆਂ ਵਾਲੀ ਛੱਤ ਸੀ, ਡਿੱਗਣ ਦਾ ਡਰ ਸੀ, ਘਰ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ ਸੀ, ਸੌਣ ਨੂੰ ਥਾਂ ਨਹੀਂ ਸੀ, ਜਿਸ ਕਰਕੇ ਜੋਤੀ ਨਾਂ ਦੀ ਇਸ ਲੜਕੀ ਦੇ ਵੱਲੋਂ ਐਮਰਜੈਂਸੀ ਨੰਬਰ ਦੇ ਉੱਤੇ ਫੋਨ ਲਗਾਇਆ ਗਿਆ, ਜੋ ਕਿ ਡੀਸੀ ਦੇ ਵੱਲੋਂ ਜਾਰੀ ਕੀਤਾ ਗਿਆ ਸੀ, ਕਪੂਰਥਲਾ ਡੀਸੀ ਦੇ ਵੱਲੋਂ। ਤਾਂ ਜਦੋਂ ਐਮਰਜੈਂਸੀ ਨੰਬਰ ਦੇ ਉੱਤੇ ਫੋਨ ਲਗਾਉਂਦੀ ਹੈ ਤਾਂ ਅੱਗਿਓਂ ਜਵਾਬ ਆਉਂਦਾ ਹੈ ਵੀ ਇਹ ਤਾਂ ਪਿੰਡਾਂ ਦੇ ਵਿੱਚ ਆਏ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲਈ ਨੰਬਰ ਹੈ, ਤੁਸੀਂ ਵਾਹਿਗੁਰੂ ਅੱਗੇ ਸਿਰਫ ਅਰਦਾਸ ਕਰੋ। ਜਿਸ ਤੋਂ ਬਾਅਦ ਇੱਕ ਹੋਰ ਹੈਲਪਲਾਈਨ ਨੰਬਰ ਦੇ ਉੱਤੇ ਜੋਤੀ ਨਾਂ ਦੀ ਲੜਕੀ ਦੇ ਵੱਲੋਂ ਮਦਦ ਦੇ ਲਈ ਕਾਲ ਲਗਾਈ ਜਾਂਦੀ ਹੈ। ਜਦੋਂ ਉਹ ਫੋਨ ਲਗਾਉਂਦੀ ਹੈ ਤਾਂ ਅੱਗੇ ਉਸ ਨੂੰ ਜਵਾਬ ਆਉਂਦਾ ਹੈ ਵੀ ਤੁਸੀਂ ਗਲਤ ਨੰਬਰ ਲਗਾ ਲਿਆ, ਇਹ ਤਾਂ ਦਮਕਲ ਵਿਭਾਗ ਦਾ ਨੰਬਰ ਹੈ, ਫਾਇਰ ਬ੍ਰਿਗੇਡ ਦਾ ਨੰਬਰ ਹੈ, ਅਸੀਂ ਸਿਰਫ ਤੇ ਸਿਰਫ ਸੀਵਰੇਜ ਤੇ ਮੀਂਹ ਦੇ ਪਾਣੀ ਨੂੰ ਲੈ ਕੇ ਜੋ ਸਮੱਸਿਆਵਾਂ ਨੇ ਉਹੀ ਕੰਪਲੇਂਟ ਜਿਹੜੀ ਆ ਉਹ ਲੈਂਦੇ ਆ ਤੇ ਉਹਨੂੰ ਹੀ ਡੀਲ ਕਰਦੇ ਆ। ਜਿਸ ਤੋਂ ਬਾਅਦ ਜੋਤੀ ਦੇ ਵੱਲੋਂ ਵੀਡੀਓ ਵੀ ਬਣਾਈ ਗਈ ਤੇ ਦਿਖਾਇਆ ਗਿਆ ਕਿ ਕਿਸ ਤਰੀਕੇ ਉਸਦੇ ਘਰ ਦੇ ਹਾਲਾਤ ਬਣੇ ਹੋਏ ਨੇ, ਬਾਲਿਆਂ ਵਾਲੀ ਛੱਤ ਹੈ, ਭਾਰੀ ਮੀਂਹ ਪੈ ਰਿਹਾ ਹੈ, ਚੋਰੀ ਹੈ ਛੱਤ, ਕਿਸੇ ਵੇਲੇ ਵੀ ਡਿੱਗ ਸਕਦੀ ਹੈ, ਕੋਈ ਹਾਦਸਾ ਵਾਪਰ ਸਕਦਾ ਹੈ। ਤੇ ਉਸਨੇ ਵੀਡੀਓ ਬਣਾ ਕੇ ਦਿਖਾਇਆ ਕਿ ਉਹਨਾਂ ਦੇ ਘਰ ਦੇ ਸਾਹਮਣੇ ਬਿਲਕੁਲ ਇੱਕ ਚਰਚ ਬਣੀ ਹੋਈ ਹੈ, ਜਿਸ ਕਰਕੇ ਮਜਬੂਰਨ ਉਸਨੂੰ ਉਸ ਚਰਚ ਦੇ ਵਿੱਚ ਜਾ ਕੇ ਆਪਣੇ ਪਰਿਵਾਰ ਦੇ ਨਾਲ ਸ਼ਰਨ ਲੈਣੀ ਪਈ ਹੈ ਤੇ ਉਹ ਉੱਥੇ ਹੀ ਹੁਣ ਨੇ ਤਾਂ ਜੋ ਉਹਨਾਂ ਦਾ ਘਰ ਜਿਹੜਾ ਹੈ ਉਹ ਡਿੱਗ ਨਾ ਜਾਵੇ, ਕੋਈ ਹਾਦਸਾ ਨਾ ਵਾਪਰ ਜਾਵੇ। ਤਾਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਤੇ ਫਿਰ ਉਹ ਕਾਲ ਰਿਕਾਰਡਿੰਗ ਵੀ ਸੁਣਾਉਂਦੇ ਹਾਂ, ਜਿਸ ਦੇ ਵਿੱਚ ਜਦੋਂ ਐਮਰਜੈਂਸੀ ਨੰਬਰ ਦੇ ਉੱਤੇ ਕਾਲ ਕੀਤੀ ਗਈ ਤਾਂ ਅੱਗੇ ਅਧਿਕਾਰੀਆਂ ਨੇ ਕਿਹਾ ਕਿ ਵੀ ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰੋ।
ਇਹ ਮੇਰਾ ਘਰ ਹੈ ਜੀ, ਜਿੱਥੇ ਬਹੁਤ ਜ਼ਿਆਦਾ ਲੀਕੇਜ ਹੋ ਰਹੀ ਹੈ ਹਰ ਪਾਸਿਓਂ। ਜਿੱਥੇ ਮੈਂ ਖੜ੍ਹੀ ਹਾਂ ਉਸ ਟਾਈਮ ਵੀ ਉੱਪਰੋਂ ਦੀ ਪਾਣੀ ਟਪਕ ਰਿਹਾ ਹੈ। ਤੁਹਾਨੂੰ ਟਪਕਦਾ ਪਾਣੀ ਦਿਖ ਰਿਹਾ ਹੋਏਗਾ ਵੀਡੀਓ ਦੇ ਵਿੱਚ। ਅਤੇ ਆਹ ਬੈੱਡ ਸਾਡਾ ਪੂਰੀ ਤਰੀਕੇ ਨਾਲ ਮਤਲਬ ਗਿੱਲਾ ਹੋ ਚੁੱਕਾ ਹੈ ਬੈੱਡ। ਇੱਧਰ ਵੀ ਸਾਰਾ ਬੈੱਡ ਪੂਰੀ ਤਰੀਕੇ ਨਾਲ ਗਿੱਲਾ ਹੈ ਬੈੱਡ ਪੂਰਾ, ਠੀਕ ਹੈ ਜੀ। ਇਹ ਇਨਸਾਈਡ ਦਾ ਰੂਮ, ਇੱਕ ਹੋਰ ਰੂਮ ਹੈਗਾ ਹੈ ਅਤੇ ਇੱਥੇ ਮੈਂ ਆਹ ਦੇਖੋ ਜੀ, ਇੱਥੇ ਵੀ ਮਤਲਬ ਪੂਰੇ ਤਰੀਕੇ ਨਾਲ ਪਾਣੀ ਟਪਕ ਰਿਹਾ, ਪੂਰਾ ਪਾਣੀ ਹੈ ਜੀ। ਆਹ ਦੇਖੋ, ਆਹ ਦੇਖੋ, ਪਾਣੀ ਹੈ ਪੂਰਾ, ਮੇਰੇ ਹੱਥ ਤੱਕ ਗਿੱਲਾ ਹੈ। ਆਹ ਦੇਖੋ ਜੀ, ਠੀਕ ਹੈ ਜੀ। ਆਹ ਉੱਪਰੋਂ ਪ੍ਰੋਪਰ ਵੇ ਨਾਲ ਲੀਕੇਜ ਹੋ ਰਿਹਾ, ਤੁਹਾਨੂੰ ਦਿਖ ਰਹੀ ਹੋਏਗੀ ਸਾਫ਼। ਤੇ ਇਹ ਜੀ ਹੈਗਾ ਤੇ ਅਸੀਂ ਉਹ ਸਾਹਮਣੇ, ਸਾਡੇ ਘਰ ਦੇ ਬਿਲਕੁਲ ਸਾਹਮਣੇ ਚਰਚ ਹੈ ਜੀ, ਉੱਥੇ ਰਹਿ ਰਹੇ ਹਾਂ। ਮੈਂ ਉਹਦੀ ਵੀਡੀਓ ਵੀ ਤੁਹਾਨੂੰ ਭੇਜਦੀ ਹਾਂ। ਆ ਸਟਿਲ ਅੱਗੇ ਪਾਣੀ ਟਪਕਦਾ ਤੁਹਾਨੂੰ ਦਿਖ ਹੀ ਰਿਹਾ ਹੋਏਗਾ। ਇਹ ਜੀ ਸਾਡੇ ਘਰ ਦੇ ਸਾਹਮਣੇ ਚਰਚ ਹੈ। ਅਸੀਂ ਇਸ ਟਾਈਮ ਇੱਥੇ ਮੰਜੀਆਂ ਡਾਹ ਕੇ ਅਸੀਂ ਇੱਥੇ ਰਹਿ ਰਹੇ ਹਾਂ, ਚਰਚ ਖੁਲਵਾਈ ਹੈ ਅਸੀਂ। ਇਹ ਸਾਹਮਣੇ ਹੀ ਮੇਰਾ ਘਰ ਹੈ ਜੀ।
ਜੀ ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਹਾਂਜੀ ਸਰ, ਮੈਂ ਕਪੂਰਥਲਾ ਤੋਂ ਗੱਲ ਕਰ ਰਹੀ ਹਾਂ। ਮੇਰਾ ਨਾਮ ਜੋਤੀ ਹੈਗਾ ਹੈ ਅਤੇ ਮੈਂ ਹਿਊਮਨ ਰਾਈਟਸ ਪ੍ਰੈਸ ਕਲੱਬ ਦੀ ਮੈਂਬਰ ਹਾਂ।
ਅੱਛਾ ਜੀ।
ਅਤੇ ਐਕਚੁਅਲੀ ਸਰ, ਬਾਰਿਸ਼ ਕਰਕੇ ਨਾ ਸਾਡਾ ਜਿਹੜਾ ਘਰ ਹੈਗਾ, ਸਾਡੀ ਬਾਲਿਆਂ ਵਾਲੀਆਂ ਛੱਤਾਂ ਆ, ਉਹ ਲੀਕੇਜ ਇੰਨੀ ਜ਼ਿਆਦਾ ਵੱਧ ਗਈ ਆ, ਅਸੀਂ ਸਾਹਮਣੇ ਕਿਸੇ ਦੇ ਘਰ ਸ਼ਿਫਟ ਹੋਏ ਹਾਂ ਅਤੇ ਮਤਲਬ ਸਾਨੂੰ ਡਰ ਹੈ ਕਿ ਛੱਤ ਡਿੱਗ ਨਾ ਜਾਵੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਅਤੇ ਐਮਰਜੈਂਸੀ ਲਈ ਮੈਨੂੰ ਕਿਸੇ ਨੇ ਤੁਹਾਡਾ ਨੰਬਰ ਦਿੱਤਾ ਸੀ ਵੀ ਤੁਸੀਂ ਉੱਥੇ ਕੋਂਟੈਕਟ ਕਰੋ ਕਿ ਅਗਰ ਕੋਈ ਐਮਰਜੈਂਸੀ ਪੈਂਦੀ ਹੈ ਤਾਂ they will be help you. ਤੋ ਸਰ, ਇਸ ਕਰਕੇ ਮੈਂ
ਅਤੇ ਮੈਡਮ, ਐਕਚੁਅਲੀ ਨਾ ਸਾਡਾ ਡਿਪਾਰਟਮੈਂਟ ਹੈਗਾ ਫਾਇਰ ਬ੍ਰਿਗੇਡ ਦਾ।
ਅੱਛਾ ਜੀ।
ਅਤੇ ਇਹ ਜਿਹੜਾ ਫੋਨ ਹੈਗਾ ਵਾ, ਇਹ 'ਤੇ ਨਾ ਅਸੀਂ ਸੀਵਰੇਜ ਵਗੈਰਾ ਦੀਆਂ ਕੰਪਲੇਂਟਾਂ ਅਟੈਂਡ ਕਰਦੇ ਹਾਂ।
ਅੱਛਾ ਜੀ।
ਸੀਵਰੇਜ ਦੇ ਉੱਤੇ ਪਾਣੀ ਦੀਆਂ ਕੰਪਲੇਂਟਾਂ ਅਸੀਂ ਅਟੈਂਡ ਕਰਦੇ ਹਾਂ।
ਠੀਕ ਹੈ ਸਰ।
ਹਾਂਜੀ ਹਾਂਜੀ।
ਓਕੇ, ਮੈਨੂੰ ਫਿਰ ਤੁਹਾਡਾ ਨੰਬਰ ਕਿਸੇ ਨੇ ਦਿੱਤਾ ਸੀ, ਤਾਂ ਕਰਕੇ ਮੈਂ ਕਾਲ ਕੀਤੀ ਇਸ ਚੀਜ਼।
ਨਹੀਂ, ਇਹ ਰੋਂਗ ਨੰਬਰ ਆ ਜੀ।
ਓਕੇ ਜੀ।